ਕਿਉਂ ਮੇਰੀ ਕੁੜੀ ਦੀ ਟਾਵਰ ਚੈੱਕ ਕਰੋ ਤੁਸੀਂ ਫਿਰ।
ਚਲੋ।
ਸੰਦੀਪ ਨੇ ਪਾ ਲਿਆ ਓਲਡ ਲੁੱਕ ਸੂਟ। ਇਹ ਕਾਫੀ ਚਿਰ ਦਾ ਪਿਆ ਸੀਗਾ, ਇਹਦੇ ਕੋਲ ਪਾਉਂਦੀ ਨਹੀਂ, ਅੱਜ ਇਹਨੇ ਪਾਇਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਸਲੂਨ ਤੇ ਸੰਦੀਪ ਦੇ ਕਰਨਾ ਮੇਕਅਪ ਤੇ ਇੱਕ ਦੋ ਰੀਲਾਂ ਸ਼ੂਟ ਕਰ ਲਾਂਗੇ। ਤੇ ਸੋ ਚੱਲਦੇ ਹਾਂ, ਕਿਉਂਕਿ ਨਵੀਂ ਕੁੜੀ ਸਾਡੇ ਸਲੂਨ ਤੇ ਜੌਬ ਕਰ ਰਹੀ ਹੈ, ਨਾਲੇ ਦੇਖਦੇ ਉਹਦਾ ਮੇਕਅਪ ਕਿਵੇਂ ਦਾ ਹੈ। ਸੋ ਚੱਲਦੇ ਹਾਂ ਆਪਾਂ। ਇਹਨੂੰ ਨਾ ਘਰੇ ਭੇਜਣ ਲੱਗਾ, ਲਾਈਟ ਰਹਿ ਗਈ ਹੈ ਤੇ ਮੈਂ ਕਿਹਾ ਨਾਲੇ ਗੁੜੀਆ ਦੁੱਧ ਪਾ ਲਿਓ, ਖਤਮ ਹੋ ਗਿਆ, ਪੀ ਲਿਆ ਉਹਨੇ। ਪਾਸਤਾ ਆ ਗਿਆ। ਹੁਣ ਮੈਂ ਕਿਹਾ ਪਹਿਲਾਂ ਪਾਸਤਾ ਖਾ ਲਾਂ, ਉਸ ਤੋਂ ਬਾਅਦ ਵਿੱਚ ਰੈਡੀ ਹੋ ਜਿਓ ਜੀ। ਕੰਮ ਰਹਿ ਗਿਆ ਬਸ ਹੁਣ ਰੈਡੀ ਹੋਣ ਦਾ। ਸਮਾਈਲ।
ਹਾਏ ਦਿਲ ਲੁੱਟ ਲੈਂਦੀਆਂ ਅੱਖਾਂ ਕਿਸ ਤੇਰੇ।
ਥੋੜਾ ਚੱਲੇ ਆ ਬਾਜ਼ਾਰ, ਗੁੜੀਆ ਦੀ ਬੋਟਲ ਲੈਣ ਵਾਸਤੇ ਚੱਲੇ ਆ। ਉਹ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਉਹ ਖਰਾਬ ਹੋ ਗਈ ਸੀ ਪੁਰਾਣੀ ਬੋਟਲ ਇਹਦੀ, ਤੇ ਹੁਣ ਨਵੀਂ ਲੈਣ ਚੱਲੇ ਆ ਵੀ। ਤੇ ਥੋੜੀ ਵਧੀਆ ਵਾਲੀ ਲਿਆਉਣੀ, ਉਹਦਾ ਨਾਰਮਲ ਲਾਗੋਂ ਮਿਲ ਜਾਂਦੀ ਹੈ, ਪਰ ਥੋੜੀ ਵਧੀਆ ਵਾਲੀ ਲਿਆਉਣੀ ਆ। ਉਹ ਵਧੀਆ ਐਵੇਂ ਵੀ ਉਹ ਜਿਹੜੀ ਬੋਟਲ ਵਧੀਆ ਵਾ ਨਾ, ਉਹ 'ਚ ਦੁੱਧ ਲੀਕ ਨਹੀਂ ਕਰਦਾ ਵੀ। ਆ ਕਈਆਂ ਕਈ ਹੁੰਦੇ ਨਾ ਬੋਟਲਾਂ ਜਿਹਦੇ ਨਿੱਪਲ ਦੇ ਵਿੱਚ ਨਾ ਦੁੱਧ ਲੀਕ ਕਰਦਾ ਰਹਿੰਦਾ ਹੈ, ਤੇ ਇੱਕ ਬੋਟਲ ਹੁੰਦੀ ਸਪੈਸ਼ਲ ਹੁੰਦੀ ਜਿਹੜੀ ਆਪਾਂ ਪਹਿਲਾਂ ਵਰਤਦੇ, ਦੁੱਧ ਲੀਕ ਨਹੀਂ ਕਰਦਾ, ਚਾਦਰਾਂ ਖਰਾਬ ਨਹੀਂ ਹੁੰਦੀਆਂ ਜਿੱਦਾਂ ਬੈੱਡ ਦੀਆਂ, ਤੇ ਉਹ ਫਿਰ ਵਧੀਆ ਹੁੰਦਾ। ਤੇ ਇਸ ਕਰਕੇ ਫਿਰ ਚੱਕਰੀ 'ਚ ਲੈਣ ਚੱਲੇ, ਉਹ ਹੀ ਬੋਟਲ ਲੈਣ ਚੱਲੇ ਆ। ਇੱਥੋਂ ਲੈਣ ਵਾਸਤੇ ਬੋਟਲ ਨਹੀਂ ਵੱਡਾ, ਇਹ ਛੋਟਾ ਪੀਸ ਹੈ ਬੋਤਲ ਦਾ, ਇਹ ਵਧੀਆ। ਆਹ ਇਹਦਾ ਇਹਦਾ ਨਿੱਪਲ ਜਿਹੜਾ ਉਹ ਕੱਟ ਵਾਲਾ ਹੁੰਦਾ ਹੈ, ਕੱਟ ਵਾਲਾ ਬਣਿਆ ਹੋਇਆ ਨਾ, ਇਹਨਾਂ ਫਿਰ ਦੁੱਧ ਲੀਕ ਨਹੀਂ ਹੁੰਦਾ ਜੀ। ਆਹ ਵਾਲੀ ਬੋਤਲ ਸਭ ਤੋਂ ਵਧੀਆ, ਇਹੋ ਪਹਿਲਾਂ ਸੀਗੀ ਸਾਡੇ ਕੋਲ। ਹੁਣ ਚੱਲੇ ਆਪਾਂ ਜੂਸ ਪੀਣ, ਬੋਤਲ ਤੇ ਲੈ ਲਈ ਆਪਾਂ ਹੁਣ। ਹਰਗਣ ਨੂੰ ਨੀ ਨਾਲ ਲਿਆਂਦਾ, ਉਹਨੂੰ ਘਰੇ ਛੱਡ ਆਏ ਆਪਾਂ। ਹੂੰ
ਤੁਸੀਂ ਨੀ
ਮੇਰਾ ਮਿੱਠੇ ਵਾਲਾ।
ਮਿੱਠਾ ਪਵਾਇਆ ਤੁਸੀਂ?
ਹੂੰ ਤੁਹਾਡਾ ਕਿੱਦਾਂ ਕਪੜਾ ਹੈ? ਆ ਗਏ ਆਪਾਂ ਘਰੇ। ਇਹ ਹਰਗੁਣ ਉਧਰ ਹੀ, ਨਹੀਂ ਤਾਂ ਉਹਨੂੰ ਪਤਾ, ਉਹਨੂੰ ਅਜੇ ਪਤਾ ਨਹੀਂ ਲੱਗਾ ਵੀ ਅਸੀਂ ਆ ਗਏ ਆ, ਹਨਾ?
ਹੂੰ।
ਨਹੀਂ ਤਾਂ ਉਹਨੇ ਭੱਜੀ ਆਉਣਾ ਹੈਗਾ। ਦੇਖੋ ਇਹ ਬੜੀ ਓਏ, ਇਹ ਬੜੀ ਓਏ, ਇਹਨੂੰ ਬੜੀ ਓਏ। ਖਾ ਲਾ ਰੋਟੀ।
ਆਪਾਂ ਲਾਉਣ ਲੱਗੇ ਵਾਲਪੇਪਰ ਤੇ, ਪਰ ਇਹ ਕਹਿੰਦੇ ਸਲਾਬ ਹੈ ਨੀ ਗੀ, ਮਗਰ ਕੰਧ ਸਾਫ਼ ਆ। ਫਿਰ ਰਹਿਣ ਦੋ, ਜੇ ਤੁਹਾਨੂੰ ਠੀਕ ਲੱਗਣ ਦੀ ਹੈ ਤੇ ਫਿਰ ਕੀ ਕਰਨ ਨੂੰ ਲਾਣਾ ਜੇ।
ਮੈਂ ਆਖਣਾ ਵੀ ਇਹਨੂੰ ਲਾਉਣਾ ਕਿੱਦਾਂ ਇਹਨੂੰ ਫਿਰ?
ਇਸ ਤਰ੍ਹਾਂ ਹੀ ਕਰੋ। ਉਹ ਲੈ ਕੇ ਨਹੀਂ ਆਏ ਉੱਥੋਂ ਸੈਲੂਨ ਤੋਂ?
ਇਹਨੂੰ ਕਿੱਦਾਂ ਲਾਉਣਾ?
ਹਰਗੁਣ, ਤੂੰ ਨਾ ਹੁਣ ਕੁਛ ਤੋੜ ਦੀ।
ਪਰਾਂ ਮਾਰ ਕੇ
ਹੂੰ, ਮੈਂ ਕਿਹਾ ਸ਼ਾਇਦ ਸਲਾਬ ਹੋਊਗੀ ਕਾਫੀ।
ਸਲਾਬ ਥੋੜੀ ਆ ਚੱਕਾਂ ਯਾਰ। ਗੜਬੜ ਹੋ ਗਈ ਨਾ, ਹੁਣ ਖਿੱਚਣੀ ਪੈਣੀ ਹੈ। ਇਹੋ ਜਿਹੀ ਖਿੱਚਣੀ ਏਦਾਂ ਕਰਕੇ ਲੱਗੇ ਨਾ ਹੋਵੇ, ਏਦਾਂ
ਹੂੰ,
ਇੰਨੀ
ਅੱਗੇ ਵੀ ਇਸ ਤਰ੍ਹਾਂ ਹੀ ਢਿਲਕਿਆ ਸੀ ਹਨਾ।
ਏਦਾਂ ਨਹੀਂ ਨਹੀਂ ਗੱਲ ਬਣਦੀ। ਪੈ ਗਿਆ ਪੰਗਾ ਹੁਣ ਹੈ।
ਨਹੀਂ, ਲੱਗ ਤੇ ਜਾਊਗਾ, ਕੋਈ ਗੱਲ ਨਹੀਂ, ਮਾੜਾ ਮੋਟਾ ਆ ਜਾਊਗਾ ਤੇ ਵਿੱਚ।
ਵੱਟ ਦੇ ਮਾੜਾ ਮੋਟਾ ਰਹਿ ਜਾਣਾ।
ਹੂੰ, ਉਹ ਲੱਗੀ ਆਪਣੀ ਫੋਟੋ।
ਲਾਦਾ ਨਹੀਂ ਤੇ ਕੋਈ ਲਾਦਾ ਨਹੀਂ।
ਨਹੀਂ, ਰਹਿਣ ਦੋ ਫਿਰ ਜੇ ਸਹੀ ਆ, ਮੈਨੂੰ ਤੇ ਇਹ ਵੀ ਖਰਾਬ ਵਾ।
ਲਿਆ ਉਧਰ ਫੈਵਿਕਵਿਕ ਹੈਗੀ ਆ, ਹੈਗੀ ਹਾਂ, ਹੈਗੀ ਫੈਵਿਕ ਨਹੀਂ ਆ।
ਫੈਵਿਕਵਿਕ ਕੇ ਫੈਵਿਕੋਲ?
ਫੈਵਿਕਵਿਕ ਨਾਲ ਲਾਇਆ ਅੱਗੇ, ਫੈਵਿਕਵਿਕ ਨਾਲ ਲਾਇਆ, ਫੈਵਿਕੋਲ ਨਾਲ ਥੋੜੀ ਲਾਇਆ ਵਾ।
ਅੱਛਾ, ਫੈਵਿਕਵਿਕ ਨਾਲ ਹੈ।
ਬਸ ਇਹ ਇੱਥੇ ਤੁਪਕੇ ਤੁਪਕੇ ਸੁੱਟ ਕੇ ਏਦਾਂ ਪੱਟਤਾ
ਅੱਛਾ, ਕਿੱਥੇ ਹੈਗੀ ਆ?
ਉਧਰ ਪਈ ਨਾ।
ਗੱਲਾਂ ਸੁਣੋ ਹਰਗੁਣ ਦੀਆਂ।
ਇਹ ਕੋਠੇ ਜਾਣਾ ਪੈਣਾ ਮੇਰਾ ਫੋਨ ਤੇ, ਕੋਠੇ ਜਾਣਾ ਪੈਣਾ ਯਾਰ।
ਗੱਲਾਂ ਕਰਨ ਦੀ ਸੋਹਣੀਆਂ ਗੱਲਾਂ ਕਰਨ ਦੀ। ਕਹਿੰਦੀ ਗੋਦੀ 'ਚ ਬਹਿਣਾ।
ਅੱਛਾ ਇਹ ਥੱਕ ਗਏ।
ਕੱਪ ਤੋੜ ਦੇਣੇ ਤੂੰ ਸਾਰੇ।
ਮੈਨੂੰ ਲੱਗਦਾ ਸੰਭਾਲ ਲੈਣਾ ਉਹਦੇ ਕੋਲ।
ਵੇਖਿਆ ਬੋਟਲ ਦੀ ਕਲਾ ਕਰਾਮਾਤ ਵੇਖਿਆ, ਵੇਖ ਦੁੱਧ ਨੀ ਨਾ ਡੁੱਲਦਾ ਵੇਖੋ। ਇਹਦੇ 'ਚ ਦੁੱਧ ਡੁੱਲਦਾ ਹੀ ਨਹੀਂ। ਆਹ ਚੀਜ਼ ਵਧੀਆ ਜੀ। ਬਸ ਆ ਤੁਹਾਡੇ ਸਾਹਮਣੇ ਦੁੱਧ ਹੈਗਾ ਨਾ, ਵੇਖਿਓ। ਹਾਂ, ਇੱਕੋ ਹੀ ਛਿੱਟ ਦੱਸੋ। ਕੁੜੀ ਕਹਿੰਦੀ ਚਾਹ ਪੀਏ ਤੇ ਮੈਂ ਕਿਹਾ ਚੱਲ ਫੇਰ ਪੀਏ।
ਖੰਡ ਕਿਉਂ ਨੀ ਪਾਈ?
ਖੰਡ ਪਾਉਣਾ ਆ। ਖੰਡ ਕਿੱਥੇ ਆ? ਆਏ ਆ ਦੇ ਫਿਰ ਬੰਦ ਕਰਦਾ।
ਲਿਆ।
ਆ ਵੀ ਸਹੀ ਹੋਣ ਵਾਲਾ ਸੁੱਚ ਜਿਹਾ ਵੀ।
ਸੌਂਫ ਵੀ ਹੂੰ।
ਆਹ ਸਾਡੀ ਪੁਰਾਣੀ ਬੋਟਲ ਪਤਾ ਕਿੱਦਾਂ ਦੀ ਹੋ ਗਈ ਆ? ਵੇਖੋ, ਇੱਦਾਂ ਦੀ ਹੋ ਗਈ, ਤਾਂ ਕਰਕੇ ਫਿਰ ਨਾ ਨਵੀਂ ਲੈਣ ਦੀ ਆ, ਖਰਾਬ ਹੋ ਗਈ। ਹਾਂ, ਕਿੱਦਾਂ ਦੀ ਹੋ ਗਈ, ਕਲਰ ਵੀ ਨਹੀਂ ਸਹੀ ਹੈਗਾ ਤੇ ਕੋਈ ਮਤਲਬ ਕੋਈ ਨਾ ਕੋਈ ਮਿਲ ਜਾਂਦਾ, ਕਹਿੰਦਾ ਕਿੱਡੀ ਗੰਦੀ ਬੋਤਲ ਆ, ਤੈਨੂੰ ਭਾਵੇਂ ਪੰਜਾਹ ਵਾਰੀ ਸਾਫ਼ ਕਰ ਲਓ ਤੇ ਇਹ ਵੀ ਇਹ ਹੁੰਦੀ ਨਹੀਂ ਸਾਫ਼।
ਆਪਣੀ ਦਾਦੀ ਨੂੰ ਵੀ ਦੇ ਦਿੱਤੀਆਂ। ਆਪ ਵੀ ਖਾਣ ਸਵਾਦ ਆ।
ਹਾਂ।
ਹੈਂ?
ਨਹੀਂ ਬਾਊ, ਮੈਂ ਨੀ ਲੈਣੀ। ਨਹੀਂ, ਮੈਂ ਨੀ ਲੈਣੀ, ਮੇਰੇ ਢਿੱਡ ਚ ਪੀੜ ਹੁੰਦੀ।
ਨਹੀਂ ਖਾਉ।
ਇਹਦੇ ਚ ਵੀ ਮਾਸਾ ਕੁ ਦੇ ਦੇ ਆਪਣੇ ਨੂੰ। ਇਹ ਚ ਮਾਸਾ ਕੁ ਦੇ ਦੇ। ਤੂੰ ਨੀ ਕਿਹਾ ਮੈਂ ਦਾਦੀ ਕੋਲ ਜਾਣਾ ਏ? ਕਿਹਾ ਨੀ ਤੂੰ?
ਜਾ ਰਿਹਾ ਹੈ, ਜਿਸ ਨੂੰ ਪਹਿਲਾਂ ਬੇਲੋੜਾ ਕਰਾਰ ਦਿੱਤਾ ਗਿਆ ਸੀ।
ਐਮ
ਪ੍ਰੀ ਬੁਕਿੰਗ ਦਾ ਮੁੱਦਾ ਵੀ ਫਿਰ ਤੋਂ ਚਰਚਾ ਦੇ ਵਿੱਚ ਇਸ ਮੀਟਿੰਗ ਦੇ ਦੌਰਾਨ ਆ ਸਕਦਾ ਹੈ।
ਐਨ O P
ਦੱਖਣੀ ਖੇਤਰਾਂ ਦੇ ਵਿੱਚ G I S ਆਧਾਰਿਤ ਮਸਨੂਈ ਸਲੀਪਰ ਸਵੀਪਿੰਗ ਸੇਵਾ
ਧਾਗਾ ਨੀ ਪਾਈਦਾ।
P
ਸ਼ੁਰੂ ਕਰਨ ਦਾ ਪ੍ਰਸਤਾਵ ਵੀ ਸਦਨ ਦੇ ਵਿੱਚ ਲਿਆਇਆ ਜਾ ਰਿਹਾ ਹੈ।
Q R S T.
ਫਿਲਹਾਲ ਇਹ ਕਾਰਜ ਰਾਇਲ service company ਕਰ ਰਹੀ ਹੈ ਤੇ ਪ੍ਰਸਤਾਵ ਪਾਸ ਹੋਣ ਤੇ ਨਵੀਂ Agency ਦੇ ਲਈ ਨਿਵਿਧਾ ਦਾ ਰਸਤਾ ਵੀ ਸਾਫ਼ ਹੋ ਜਾਏਗਾ। ਬੈਠਕ।
ਇੰਜੈਕਸ਼ਨ ਲੱਗਣ ਲੱਗੇ, ਕਹਿੰਦੇ ਕਮਜ਼ੋਰੀ ਬਹੁਤ ਹੈ। ਅੱਗੇ ਵੀ ਲਵਾਏ ਸੀ ਕੱਲ੍ਹ ਪਰਸੋਂ, ਕਹਿੰਦੇ ਲਗਾਤਾਰ ਲਵਾਓ। ਆਹ ਕੇਅਰ ਕਰਨ ਡਈ ਆ ਪੋਤਰੀ ਦਾਦੀ ਦੀ। ਕੀ ਸੁਝਾਅ ਦਿੰਦੇ ਬਾਊ ਜੀ? ਹੁਣ ਟੀਕੇ ਲਵਾਈਏ, ਕੀ ਕਰਨਾ, ਕੀ ਦਵਾਈ ਲੈਣੀ?
ਦਾਦੀ।
ਐਨ ਮੂੰਹ ਕਰਕੇ ਕੀ, ਕਿਹੜੀ ਦਵਾਈ ਲੈਣੀ? ਹੂੰ?
ਖੰਘ ਆਉਂਦੀ ਆ।
ਖੰਘ ਆਉਣ ਡਈ ਕਿਹਨੂੰ?
ਟੀਕਾ ਲਾਉਂਦੇ ਆ।
ਟੀਕਾ ਲਾਉਣ ਡੇ ਕਿਹਨੂੰ?
ਦਾਦੀ ਨੂੰ।
ਅੱਛਾ, ਤੇ ਹਰਗੁਣ ਨੇ ਨਹੀਂ ਲੈਣੀ ਖੰਘ ਦੀ?
ਨਹੀਂ।
ਹਾਂ।
ਨਹੀਂ।
ਹਰਗੁਣ ਹਰਫਤਿਹ ਵੱਡਾ ਹੋ ਗਿਆ ਨਾ?
ਹੋ ਗਿਆ ਵਾ।
ਹਾਂ ਹਾਂ ਤੇ ਤੂੰ ਸਤਿ ਸ਼੍ਰੀ ਅਕਾਲ ਤੇ ਕੀਤੀ ਨਹੀਂ।
ਸਕੂਲ ਕਿੱਥੇ ਹੈ?
ਤੂੰ ਭੂਆ ਨੂੰ ਸਤਿ ਸ਼੍ਰੀ ਅਕਾਲ ਤੇ ਕੀਤੀ ਨਹੀਂ।
ਭੂਆ ਨੂੰ ਸਤਿ ਸ਼੍ਰੀ ਅਕਾਲ ਨਹੀਂ ਕੀਤੀ।
ਕਹਿ ਭੂਆ ਜੀ ਸਤਿ ਸ਼੍ਰੀ ਅਕਾਲ। ਅੱਧੀ ਪੀ ਹੋਈ ਸੀ।
ਦਾਦੀ ਵੀ ਹੋਈ।
ਹੂੰ।
ਬੜੀ ਪੀ ਹੋਈ। ਅੰਕਲ ਲਾਇਆ ਉਹਨੇ।
ਆਹੋ, ਅੰਕਲ ਨੇ ਲਾਇਆ।
ਹਾਂ।
ਆਹੋ, ਅੰਕਲ ਜੀ ਕਿਉਂ ਲਾਇਆ ਜੇ ਆਪਾਂ ਬਾਹਰ ਲੜੇ। ਹਾਂ।
ਅੰਕਲ ਕੀ ਲਾਇਆ ਨੇ?
ਅੰਕਲ ਜੀ ਕਿਉਂ ਲਾਇਆ ਜੀ?
ਅੰਕਲ ਜੀ ਕੋਲ ਆਇਆ ਨੇ?
ਹਾਂ।
ਅੰਕਲ ਜੀ ਕੋਲ ਆਇਆ ਨੇ?
ਮੈਂ ਤਾਂ ਖਾਂਦੇ ਆ।
ਨਹੀਂ ਨਹੀਂ, ਉਹ ਭਾਈ ਨੂੰ ਦੱਸਣ ਡਿਆ ਠੀਕ ਆ ਨਾ, ਮੈਂ ਕਿਹਾ ਹੁਣ ਠੀਕ ਆ।
ਆਹੋ, ਹੁਣ ਕਹਿ ਦੇ ਅੰਕਲ ਜੀ ਨੂੰ ਕਿ ਅੰਕਲ ਜੀ ਕਿਉਂ ਲਾਇਆ ਜੀ?
ਅੰਕਲ ਜੀ ਕੌਣ ਆਇਆ ਰੇ?
ਉਹ ਆਇਆ ਸੀ।
ਤੇਰੀ ਦਾਦੀ ਮੰਮਾ ਠੀਕ ਨਹੀਂ ਨਾ ਤਾਂ ਲਾ।
ਹਾਂ, ਕਹਿੰਦੇ ਠੀਕ ਨਹੀਂ ਤਾਂ ਲਾਇਆ।
ਹੈਲੋ।
ਦਾਦਾ ਚਾਇਆ।
ਦਾਦੀ ਤੇ ਲੱਗ ਗਿਆ ਨਾ। ਕਹਿ ਦਾਦੀ ਪੀ ਹੋਈ।
ਇੱਕ ਹਰਗੁਣ ਦੇ ਲੱਗਣਾ ਜੇ।
ਨਹੀਂ।
ਨਹੀਂ ਨਹੀਂ, ਹਰਗੁਣ ਦੇ ਨਹੀਂ ਲੱਗਣਾ। ਕਿਹਦੇ ਲੱਗਣ ਡਿਆ?
ਦਾਦੀ ਦੇ।
ਤੂੰ ਬੜੀ ਖੁਸ਼ ਆ, ਤੇਰੇ ਵੀ ਲਾ ਦਈਏ? ਹੈਂ?
ਨਹੀਂ।
ਨਹੀਂ ਲਾਈਏ, ਚੰਗਾ। ਕਹਿ ਦਾਦੀ ਪੀ ਹੋਈ, ਪੁੱਛ।
ਦਾਦੀ ਵੀ ਹੋਈ ਆ।
ਕਹਿੰਦੀ ਜੁੱਤੀ ਪਾ ਲਓ ਹੁਣ। ਦਾਦੀ ਨੂੰ ਪੋਤੀ ਖਵਾਉਣ ਦੀ ਖਿਚੜੀ, ਕਹਿੰਦੀ ਮੈਂ ਖਵਾ ਦਿੰਦਾ।
ਹੁਣ ਜਿੰਨੀਆਂ ਜਿੰਨੀ ਕੁ ਮਾਲ ਚਾਹੀਦਾ ਵੀਰ, ਉਹਨਾਂ ਕੁ ਹਿਸਾਬ ਨਾਲ ਪਾ ਲਿਓ, ਮੁੜ ਕੇ ਫੇਰ ਨਾ ਆਖਿਓ ਵੀ ਦੱਸਿਆ ਨਹੀਂ।
ਆਹੋ ਆ ਹੁਣ ਇੰਨੀ ਰੂੜੀ ਇੱਧਰ ਢੇਰ ਦਿਖਾ ਦੇ।
ਵਾਹ, ਆਹ ਰੂੜੀ ਦਾ ਇੱਕ ਤੇ ਢੇਰ ਅੱਗੇ ਲਾਤਾ ਤੇ ਹੁਣ ਆਹ ਦੂਜਾ ਲੱਗਣ ਡਿਆ ਵਾ। ਤੇ ਇਹ ਉਹ ਹਾਂ ਠੀਕ ਹੈ, ਇੱਦਾਂ ਚੱਲ ਇੱਧਰ ਨੂੰ ਮੋੜ ਕੇ ਬੈਕ ਲਾਓ, back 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 back. ਠੀਕ ਆ। ਜੇ ਹੁਣ ਵੀ ਨਾ ਫਸਲ ਹੋਈ ਤੇ ਫਿਰ ਹੋਣੀ ਨਹੀਂ ਆ ਭਾ।
ਇਹ ਗੱਲ ਠੀਕ, ਮਾਲਕ ਕਰੂਗਾ, ਹੋਊ ਕਿਉਂ ਨਾ।
ਹਾਂ ਹਾਂ, ਇੱਦਾਂ ਗੱਲ ਬਣਦੀ ਆ। ਹਾਂ।
ਆਟੋਮੈਕਸ ਤੇ ਰਾਤ ਦੇ ਬਾਰਾਂ ਵੱਜ ਗਏ। ਇੱਧਰ ਇਹਨੇ ਜਾਗ ਪਈ ਹੁਣ।
ਉਹ ਨਾ ਹੱਥ ਲਾਈ, ਮੁੜ ਕੇ ਮੂੰਹ ਚ ਪਾਉਣਾ ਈ। ਉਹ ਨਾ ਹੱਥ ਲਾਈ।
ਤੇ ਇੱਧਰ ਆ ਮੈਨੂੰ ਨਮੂਨਾ ਬਣਾਤਾ, ਉਧਰ ਵੇਖੋ ਮੇਰੇ ਸਿਰ ਤੇ ਆ ਫੁੱਲ ਜਿਹਾ ਲਾ ਹਰਗੁਣ ਨੇ ਸਿਰ ਤੋਂ ਪਰਨਾ ਲਾ ਕੇ ਤੇ ਉਹ ਲਾ ਤਾ।
ਨਾ ਹੱਥ ਲਾ।
ਮੱਛਰ ਲੜ ਜਾਂਦਾ, ਇਦਾਂ ਹੀ ਲਾਈਦਾ, ਤੂੰ ਨਾ ਲਾਈ, ਇਹ ਦੰਦੀ ਵੱਢਦੀ ਬੜੀ ਕੌੜੀ ਉਹ ਕਰੀਮ। ਇਹ ਕਰੀਮ ਕੌੜੀ ਉਹ ਬੜੀ, ਮੂੰਹ ਨੂੰ ਨਾ ਲਾ ਲਈ ਕਿਤੇ। ਇਹ ਟਿਊਬ ਹੀ ਮੱਛਰ ਨਹੀਂ ਲੜਦਾ ਇਹਦੇ ਨਾਲ। ਬਾਹਾਂ ਨੂੰ ਲਾ ਦੇ, ਇਹੋ ਹੱਥ ਫੇਰ ਦੇ ਬਾਹਾਂ ਨੂੰ, ਵੱਟੀ ਕੀ ਚੰਬੜਾਤੀ ਹੈ ਬਾਹਾਂ ਨੂੰ। ਇੱਕੇ ਦਿਨ ਹੀ ਚੰਬੜਾ ਦੇਣੀ ਆਪਦੀ ਸਾਰੀ। ਬਾਂਹ ਕਰ,
ਬਾਂਹ ਕਰ, ਬਾਂਹ ਕਰ, ਬਾਂਹ, ਬਾਂਹ, ਬਾਂਹ।
ਮੱਛਰ ਨਾਲ ਲੜੂਗਾ।
ਆ ਦੂਜੀ ਬਾਂਹ ਤੇ ਇੱਧਰ ਕਰ।
ਫੇਰ ਦੇ ਮੱਥੇ ਮੁੱਥੇ ਤੇ ਹੁਣ ਏਦਾਂ ਹੀ ਹੱਥ ਕਿ ਤੂੰ ਹੁਣ ਅੱਧਾ ਕੁ ਕਰ।
ਮੂੰਹ ਤੇ ਨਹੀਂ ਫੇਰ।
ਹੱਥ ਪਰੇ ਕਰ ਲਾ। ਹੂੰ ਅੱਧੀ ਰਾਤ ਤੈਨੂੰ ਬੋਲਦੀ ਪਈ ਆ ਤਾਂ ਸੌਣ ਦੇ ਹੁਣ ਸਾਨੂੰ, ਤੂੰ ਤੇ ਸੌਂ ਲਿਆ ਇੱਕ ਵਾਰੀ।
ਗੋਲ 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 ਗੋਲ।
ਦਾਦੀ ਦੀ ਐਨਕ ਲਾਈ ਆ ਤੇ ਕਹਿੰਦੀ ਗੋਲ ਗੋਲ, ਦਾਦੀ ਦੀ ਐਨਕ ਗੋਲ।
ਤੇ ਅੱਖਾਂ ਖਰਾਬ ਹੋ ਜਾਣੀਆਂ ਤੇਰੀਆਂ।
ਗੋਲ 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 ਗੋਲ।
ਇਹ ਨਿਗਾਹ ਵਾਲੀ ਐਨਕ ਵਾ ਪੁੱਤ, ਨਾ ਲਾ।
ਹੱਡੀ ਅੰਗਲਿਆ।
ਲੈ।
ਚੱਲ ਦੇ ਦੇ ਦਾਦੀ ਨੂੰ ਦੇ ਦੇ।
ਨਹੀਂ।
ਅੱਖਾਂ ਖਰਾਬ ਹੋ ਜਾਣਗੀਆਂ।
ਬਾਊ, ਦਾਦੀ ਦੀ ਐਨਕ ਤੇ ਤਿੰਨ ਨਾ ਤਾਂ।
ਦਾਦੀ ਨੂੰ ਆਪੇ ਪਾ ਲੈਣਾ ਹੈ, ਆਪੇ ਪਾ ਲੈਣਾ।
ਚੱਲ ਪਾ ਦੇ।
ਦੇਖ। ਅਰੇ ਦਾਦੀ ਆਪੇ ਪਾ ਲੈ। ਕਿੱਥੇ ਵਾਲੀ?
ਬਾਊ ਨੇ ਲਾਤੀ ਹੋਵੇ, ਬਾਊ ਨੇ ਸੋਹਣੀ ਲਾਤੀ ਹੋਵੇ।
ਹਰਗੁਣ ਨੇ ਐਨਕ ਲਾਤੀ ਦਾਦੀ ਨੂੰ।
ਦੇਖੋ।
ਓਏ, ਬੜੀਆਂ ਸੋਹਣੀਆਂ ਲਾਈਆਂ ਈ ਓਏ ਹਰਗੁਣ ਨੇ ਓਏ। ਹਾਂ।
ਇੱਧਰ।
ਆਹੋ ਓਏ, ਬੜੀਆਂ ਸੋਹਣੀਆਂ ਲਾਈਆਂ ਈ ਓਏ। ਫੇਰ ਲਾ ਦਿੰਦੇ, ਇਹ ਟੁੱਟ ਜਾਣੀ ਹੈ, ਦਾਦੀ ਤੇ ਲਾ ਦੇ।
ਨਾ ਨਾ ਨਾ। ਸਹੀ ਆ।
ਸਹੀ ਆ, ਚੱਲ ਚੰਗਾ, ਵੈਰੀ ਗੁੱਡ।